GURUHARSAHAI ਦੇ ਚੋਰਾਂ ਤੋਂ ਤੰਗ ਲੋਕ ਹੁਣ ਸ਼ਹਿਰ ਛੱਡ ਕੇ ਪਾਸੇ ਜਾ ਰਹੇ ਨੇ। ਇੱਕ ਲੇਡੀਜ਼ ਨੇ ਜਿਨ੍ਹਾਂ ਦਾ ਘਰ ਬਸਤੀ ਗੁਰੂ ਕਰਮ ਸਿੰਘ ਵਾਲਾ ਦੇ ਵਿੱਚ ਹੈਗਾ ਹੈ, ਪਰ ਉਹਨਾਂ ਦੇ ਘਰ ਦੇ ਵਿੱਚੋਂ ਚੋਰੀ ਹੋ ਜਾਂਦੀ ਹੈ, ਸਾਰਾ ਕੀਮਤੀ ਸਮਾਨ ਚੋਰ ਚੋਰੀ ਕਰਕੇ ਲੈ ਜਾਂਦੇ ਆ। ਉਸ ਤੋਂ ਬਾਅਦ ਦਰਖਾਸਤ ਵੀ ਦਿੱਤੀ ਜਾਂਦੀ ਹੈ, ਇੱਥੋਂ ਤੱਕ ਕਿ ਹੁਣ ਇਹਨਾਂ ਨੇ ਪਛਾਣ ਵੀ ਕਰ ਲਈ, ਉਸ ਚੋਰ ਦਾ ਪਤਾ ਵੀ ਲੱਗ ਗਿਆ ਤਾਂ ਸਮਾਨ ਕਿੱਥੇ ਪਿਆ ਉਸ ਗੱਲ ਦਾ ਵੀ ਪਤਾ ਲੱਗ ਗਿਆ, ਪਰ ਇਹਨਾਂ ਨੂੰ ਸ਼ਹਿਰ ਛੱਡ ਕੇ ਜਾਣਾ ਪੈ ਗਿਆ, ਫਿਰੋਜ਼ਪੁਰ ਚਲੇ ਗਏ। ਫਿਰ ਤੁਸੀਂ ਹੁਣ GURUHARSAHAI ਛੱਡ ਦਿੱਤਾ ਵੀ ਸ਼ਹਿਰ ਹੀ ਛੱਡਤਾ ਵੀ ਚੋਰਾਂ ਡਰਦਿਆਂ?
ਹਾਂਜੀ, ਛੱਡ ਦਿੱਤਾ। ਹਾਂਜੀ, ਹਾਂਜੀ। ਮੈਂ ਕੀ ਕਰਨਾ, ਮੇਰਾ ਪੁੱਤਰ ਹੀ ਤੇ ਨਾ ਮੇਰਾ ਬੰਦਾ।
GURUHARSAHAI ਦੇ ਚੋਰਾਂ ਤੋਂ ਤੰਗ ਲੋਕ ਹੁਣ ਸ਼ਹਿਰ ਛੱਡ ਕੇ ਪਾਸੇ ਜਾ ਰਹੇ ਨੇ। ਇੱਕ ਇਦਾਂ ਦੀ ਖਬਰ ਤੁਹਾਨੂੰ ਦਿਖਾ ਰਹੇ ਹੈਗੇ ਆ, ਬਸਤੀ ਗੁਰੂ ਕਰਮ ਸਿੰਘ ਵਾਲਾ ਦੇ ਇੱਕ ਲੇਡੀਜ਼ ਨੇ ਜਿਨ੍ਹਾਂ ਦਾ ਘਰ ਬਸਤੀ ਗੁਰੂ ਕਰਮ ਸਿੰਘ ਵਾਲਾ ਦੇ ਵਿੱਚ ਹੈਗਾ ਹੈ, ਪਰ ਉਹਨਾਂ ਦੇ ਘਰ ਦੇ ਵਿੱਚੋਂ ਚੋਰੀ ਹੋ ਜਾਂਦੀ ਹੈ, ਸਾਰਾ ਕੀਮਤੀ ਸਮਾਨ ਚੋਰ ਚੋਰੀ ਕਰਕੇ ਲੈ ਜਾਂਦੇ ਆ। ਉਸ ਤੋਂ ਬਾਅਦ ਦਰਖਾਸਤ ਵੀ ਦਿੱਤੀ ਜਾਂਦੀ ਹੈ, ਇੱਥੋਂ ਤੱਕ ਕਿ ਹੁਣ ਇਹਨਾਂ ਨੇ ਪਛਾਣ ਵੀ ਕਰ ਲਈ, ਉਸ ਚੋਰ ਦਾ ਪਤਾ ਵੀ ਲੱਗ ਗਿਆ ਤਾਂ ਸਮਾਨ ਕਿੱਥੇ ਪਿਆ ਉਸ ਗੱਲ ਦਾ ਵੀ ਪਤਾ ਲੱਗ ਗਿਆ, ਪਰ ਇਹਨਾਂ ਨੂੰ ਸ਼ਹਿਰ ਛੱਡ ਕੇ ਜਾਣਾ ਪੈ ਗਿਆ, ਫਿਰੋਜ਼ਪੁਰ ਚਲੇ ਗਏ। ਫਿਰੋਜ਼ਪੁਰ ਤੋਂ ਡੇਲੀ GURUHARSAHAI ਦੇ ਵਿੱਚ ਇੱਕ ਜਗ੍ਹਾ ਤੇ ਇਹਨਾਂ ਦੀ ਜੌਬ ਹੈਗੀ, ਉੱਥੇ ਪ੍ਰਾਈਵੇਟ ਲੱਗੇ ਹੋਏ ਆ, ਉੱਥੇ ਵਾਪਸ ਆਉਂਦੇ ਆ ਤੇ ਫਿਰੋਜ਼ਪੁਰ ਜਾਂਦੇ ਆ, ਡੇਲੀ ਅਪ ਡਾਊਨ ਇਹਨਾਂ ਨੂੰ ਕਰਨਾ ਪੈਂਦਾ। ਕਿਉਂ? ਕਿਉਂਕਿ ਚੋਰਾਂ ਨੇ ਇਹਨਾਂ ਦਾ ਘਰ ਹੀ ਜਿਹੜਾ ਖਾਲੀ ਕਰਤਾ, ਆਪਦੇ ਰਿਸ਼ਤੇਦਾਰ ਦੇ ਕੋਲ ਰਹਿੰਦੇ ਆ। ਸਭ ਤੋਂ ਪਹਿਲਾਂ ਨਾਮ ਕੀ ਹੈ ਤੁਹਾਡਾ?
ਮੇਰਾ ਨਾਂ ਸ਼ੀਲਾ।
ਸ਼ੀਲਾ ਜੀ, ਕੀ ਹੋਇਆ ਸੀ ਤੁਹਾਡੇ ਨਾਲ ਜਦੋਂ ਤੁਸੀਂ?
ਸਰ, ਮੈਂ ਗਈ ਸੀ ਵਿਆਹ ਤੇ।
ਜੀ।
ਤੇ ਵਿਆਹ ਤੋਂ ਆਈ ਤੇ ਜੇ ਆਣ ਤੇ ਵੇਖੇ ਤੇ ਜੰਦਰੇ ਟੁੱਟੇ ਪਏ। ਟੁੱਟੇ ਪਏ ਤੇ ਮੈਂ ਵੇਖਿਆ ਤੇ ਉਹ ਪੇਟੀ ਵੀ ਖੁੱਲੀ ਪਈ, ਸਾਰਾ ਸਮਾਨ ਹੀ ਬਾਹਰ ਪਿਆ ਤੇ ਮੈਂ ਉੱਥੇ ਰੌਲਾ ਪਾ ਦੇ, ਮੈਂ ਫਿਰ ਥਾਣੇ ਗਈ ਚਲੀ। ਉਦੋਂ ਤਾਂ ਆਪਾਂ ਨੂੰ ਚੋਰਾਂ ਦਾ ਪਤਾ ਨਹੀਂ ਲੱਗਾ। ਫਿਰ ਹੁਣ ਚੋਰਾਂ ਦਾ ਪਤਾ ਲੱਗਾ ਹੈ ਤੇ ਹੁਣ ਪੁਲਿਸ ਨੂੰ ਦਰਖਾਸਤਾਂ ਤਿੰਨ ਦੇ ਚੁੱਕੀ ਹਾਂ ਤੇ ਪੁਲਿਸ ਨੇ ਮੇਰੀ ਕਾਰਵਾਈ ਨਹੀਂ ਕੋਈ ਵੀ ਨਹੀਂ ਕੀਤੀ।
ਅੱਛਾ, ਕੀ ਕੀ ਸਮਾਨ ਤੇਰਾ ਲੈ ਗਏ ਸੀ?
ਸਮਾਨ ਮੇਰੇ ਟੁੰਬਾ ਲੈ ਗਏ ਨੇ, ਤੋਲੇ ਦੇ ਕਾਂਟੇ, ਇੱਕ ਮੇਰੀ ਮੁੰਦਰੀ, ਇੱਕ LCD ਲੈ ਗਏ ਨੇ, ਅਜੇ ਮੇਰੇ ਬਿਸਤਰੇ ਲੈ ਗਏ ਨੇ, ਉਹਨਾਂ ਦਾ ਮੈਂ ਨਾਂ ਨਹੀਂ ਲਿਆ। ਗੁੜੀਆ ਤੇ ਮੈਂ ਦਾਜ ਬਣਾ ਕੇ ਰੱਖਿਆ ਸੀ।
ਅੱਛਾ, ਹੁਣ ਕਿਵੇਂ ਪਤਾ ਲੱਗਿਆ ਵੀ ਸਮਾਨ ਕਿੱਥੇ ਪਿਆ ਹੈਗਾ ਜਾਂ ਚੋਰ ਆਹ ਹੀ ਚੋਰ ਹੈਗੇ ਸੀ?
ਚੋਰ ਦੋ ਸਾਡੀ ਗਲੀ ਦੇ ਨੇ, ਇੱਕ ਹੁਣ ਉਹ ਮੰਡੀ ਵੱਲ ਪਈ ਆਪਣੀ LCD, ਸੁਨਿਆਰੇ ਕੋਲ ਪਈਆਂ ਟੁੰਬਾ। ਠੀਕ ਹੈ ਜੀ।
ਅੱਛਾ, ਟੂੰਬਾ ਸੁਨਿਆਰੇ ਨੂੰ ਵੇਚੀਆਂ ਨੇ।
ਹਾਂਜੀ।
ਤੇ ਪੁਲਿਸ ਨੇ ਕੀ ਕਿਹਾ ਹੈਗਾ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਮੇਰੀ।
ਕਿੰਨੇ ਦਿਨ ਪਹਿਲਾਂ ਦਰਖਾਸਤ ਦਿੱਤੀ ਆ?
ਅੱਜ 4-5 ਦਿਨ ਹੋ ਗਏ ਨੇ ਦਰਖਾਸਤ ਦਿੱਤੀਆਂ।
ਅੱਛਾ, ਤੇ ਕੀ ਕਹਿੰਦੇ?
ਤੇ ਉਹ ਆਂਹਦੇ ਵੀ ਜਾਣੇ, ਜਾਣੇ, ਜਾਣੇ ਬਸ।
ਅੱਛਾ, ਸੁਨਿਆਰਾ ਵੀ ਮੰਨ ਗਿਆ ਮੇਰੇ ਕੋਲ ਟੂੰਬਾ?
ਸੁਨਿਆਰਾ ਨਹੀਂ ਆਇਆ, ਸੁਨਿਆਰੇ ਕੋਲੇ ਜਾਣ ਦੇ ਤੇ ਮੰਨੇ ਦਾ ਨਾ, ਉਵੇਂ ਕਿਵੇਂ ਸੁਨਿਆਰਾ ਮੰਨ ਜਾਏਗਾ?
ਅੱਛਾ, ਪਤਾ ਲੱਗ ਗਿਆ ਵੀ
ਤੇ ਪਤਾ ਮੈਨੂੰ ਬੰਦਿਆਂ ਦਾ ਲੱਗਾ, ਤਿੰਨ ਬੰਦੇ ਨੇ।
ਤੁਸੀਂ ਹੁਣ GURUHARSAHAI ਛੱਡ ਦਿੱਤਾ ਵੀ ਸ਼ਹਿਰ ਹੀ ਛੱਡਤਾ ਵੀ ਚੋਰਾਂ ਡਰਦਿਆਂ?
ਹਾਂਜੀ, ਛੱਡ ਦਿੱਤਾ। ਹਾਂਜੀ, ਹਾਂਜੀ, ਹਾਂਜੀ। ਅੱਛਾ। ਮੈਂ ਕੀ ਕਰਨਾ, ਮੇਰਾ ਪੁੱਤਰ ਹੀ ਤੇ ਨਾ ਮੇਰਾ ਬੰਦਾ।
ਹੁਣ ਫਿਰੋਜ਼ਪੁਰ ਫਿਰ ਕਿੱਥੇ ਡੇਲੀ ਇੱਥੇ ਆਉਂਦੇ ਹੋ ਟ੍ਰੇਨ ਰਾਹੀਂ ਆਵਦੀ ਨੌਕਰੀ ਤੇ?
ਹਾਂਜੀ, ਹਾਂਜੀ।
ਤੇ ਉੱਥੇ ਕਿਹਨਾਂ ਕੋਲ ਰਹਿੰਦੇ ਹੋ?
ਆਵਦੀ ਗੁੜੀਆਂ ਕੋਲ ਰਹਿੰਦੀ ਹਾਂ। ਉਹ ਡਰਦੀਆਂ ਵਿਚਾਰੀਆਂ ਲੈ ਗਈਆਂ, ਮੈਨੂੰ ਸ਼ੱਕ ਤੇ ਆਂਹਦੀਆਂ ਇਹਦੇ ਨਾਲ ਨਾ ਜਾਣਗੇ, ਤੈਨੂੰ ਮਾਰ ਦੇਣ ਤੇ ਫੇਰ।
ਪਰਿਵਾਰ ਵਿੱਚ ਹੋਰ ਕੋਈ ਨਹੀਂ ਹੈ, ਪੁੱਤਰ ਨਹੀਂ ਹੈ, ਸਾਈਂ ਸਿਰ ਤੇ ਨਹੀਂ ਹੈ?
ਨਹੀਂ ਜੀ।
ਬਿਲਕੁਲ ਜੀ, ਤੁਸੀਂ ਦੇਖ ਲਈ ਇਹ ਖਬਰ GURUHARSAHAI ਦੀ ਹੈ। ਅੱਖਾਂ ਤੇ ਹੰਝੂ ਐਵੇਂ ਨਹੀਂ ਆ ਜਾਂਦੇ ਅੱਖਾਂ 'ਚ, ਜਿਹੜਾ ਬੰਦਾ ਦੁਖੀ ਹੁੰਦਾ ਹੈ, ਉਹਦੀ ਅੱਖਾਂ ਦੇ ਵਿੱਚ ਹੀ ਹੰਝੂ ਆਉਂਦੇ ਆ, ਕਿਉਂਕਿ ਘਰ ਦੇ ਵਿੱਚੋਂ ਸਮਾਨ ਚੋਰੀ ਹੋ ਗਿਆ, ਟੂੰਬਾਂ ਚੋਰੀ ਹੋ ਗਈਆਂ, LED ਚੋਰੀ ਹੋ ਗਈ। ਚੋਰੀ ਤੋਂ ਬਾਅਦ ਪਛਾਣ ਵੀ ਕਰ ਲਈ ਇਹਨਾਂ ਨੇ ਬੰਦਿਆਂ ਦੀ। ਪਛਾਣ ਹੋਣ ਤੋਂ ਬਾਅਦ ਥਾਣੇ ਦਰਖਾਸਤਾਂ ਵੀ ਤਿੰਨ ਕਹੀਆਂ ਜਾ ਰਹੀਆਂ ਦੇ ਦਿੱਤੀਆਂ, ਤੇ ਚੋਰਾਂ ਦੇ ਗਲਾਵੇ ਤੱਕ ਜਿਹੜਾ ਹੱਥ ਪੁਲਿਸ ਆਖਰ ਕਿਉਂ ਨਹੀਂ ਪਾ ਰਹੀ ਹੈਗੀ ਹੈ? ਜਿਹੜੀਆਂ ਸੋਨਾ ਦੱਸਤਾ, ਸੋਨਾ ਜੇ ਸੁਨਿਆਰੇ ਨੂੰ ਦਿੱਤਾ ਗਿਆ। ਮੈਂ ਹਮੇਸ਼ਾ ਇਹ ਗੱਲ ਕਰਨਾ, ਜੇਕਰ ਪੁਲਿਸ ਦੀ ਨਿਗਾਹ ਸਵੱਲੀ ਹੋਵੇ, ਪਤਾਲ ਦੇ ਵਿੱਚੋਂ ਵੀ ਬੰਦਾ ਕੱਢ ਸਕਦੀ ਹੈ। ਜਦ ਕਿ ਇਹ ਚੋਰਾਂ ਨੂੰ ਟਰੇਸ ਕਰੀ ਬੈਠੇ, ਪੁਲਿਸ ਉਹਨਾਂ ਦੀ ਪੁੱਛਗਿੱਛ ਕਿਉਂ ਨਹੀਂ ਕਰ ਰਹੀ, ਵੱਡਾ ਸਵਾਲ ਹੈ। ਪਰ ਇੱਕ ਵੱਡਾ ਸਵਾਲ ਇਹ ਪੈਦਾ ਹੋ ਰਿਹਾ ਕਿ GURUHARSAHAI ਛੱਡ ਕੇ
ਅੱਜ ਮੈਂ ਗਈ, ਚੋਰ ਉੱਥੇ ਥਾਣੇ ਖੜੇ ਸੀ।
ਉਹੀ ਬੰਦੇ ਉੱਥੇ?
ਹਾਂਜੀ, ਉੱਥੇ ਸੀ ਥਾਣੇ 'ਚ। ਤੇ ਇੱਕ ਮੈਨੂੰ ਵੇਖ ਤੇ ਕੰਘਾ ਵਾਹੀ ਜਾਵੇ ਥਾਣੇ ਦੇ ਵਿੱਚ। ਹਾਂ, ਫਿਰ ਮੈਂ ਮੁੜ ਆਈ, ਪੁਲਿਸ ਮੁੰਸ਼ੀ ਨੇ ਮੈਨੂੰ ਅੱਗੇ ਨਹੀਂ ਜਾਣ ਦਿੱਤਾ। ਹਾਂ, ਬਸ ਜੀ।
ਲਓ ਜੀ, ਗੱਲ ਤੁਸੀਂ ਸਾਰੀ ਇਹਨਾਂ ਦੇ ਜ਼ਬਾਨੀ ਸੁਣ ਲਈ ਹੈ। ਇਹਨਾਂ ਦੇ ਹਾਲਾਤ ਜਿਹੜੇ ਨੇ, ਸ਼ਹਿਰ ਛੱਡ ਕੇ ਇਹਨਾਂ ਨੂੰ ਜਾਣਾ ਪਿਆ। ਜਾਣਾ ਕਿੱਥੇ ਪਿਆ? ਫਿਰੋਜ਼ਪੁਰ ਡੇਲੀ ਜਾਂਦੇ ਆ, ਫਿਰੋਜ਼ਪੁਰ ਹੀ ਵਾਪਸ ਆਉਂਦੇ, ਆਪਦੀ ਧੀ ਦੇ ਕੋਲ ਰਹਿਣ ਲੱਗ ਗਏ। ਸਿਰ ਦਾ ਸਾਈਂ ਨਹੀਂ ਹੈ, ਪੁੱਤਰ ਨਹੀਂ ਹੈ, ਘਰ ਛੱਡਤਾ, ਚੋਰਾਂ ਦੀ ਖਾਤਰ ਘਰ ਛੱਡ ਕੇ ਫਿਰੋਜ਼ਪੁਰ ਚਲੇ ਗਏ। ਹਾਲਾਤ ਤੁਸੀਂ ਦੇਖ ਲਓ GURUHARSAHAI ਦੇ ਕੀ ਬਣ ਗਏ ਹੈਗੇ ਆ, ਤੇ ਇਹਨਾਂ ਹਾਲਾਤਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ, ਆਪਣੀ ਰਾਏ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, GURUHARSAHAI।